3 ਜੂਨ, ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੱਥਾ ਟੇਕਣ ਪਹੁੰਚੇ। ਅਚਾਨਕ ਉਹ ਹੋਇਆ ਜਿਸ ਦੀ ਕਿਸੇ ਨੇ ਉਮੀਦ ਵੀ ਨਹੀਂ ਕੀਤੀ ਸੀ। ਦਰਬਾਰ ਸਾਹਿਬ 'ਚ ਅਰਦਾਸੀਏ ਬਲਬੀਰ ਸਿੰਘ ਨੇ CM ਬਾਦਲ ਨੂੰ Siropa ਦੇਣ ਤੋਂ ਇਨਕਾਰ ਕਰ ਦਿੱਤਾ। ਕਿਸੇ ਨੂੰ ਕੁਝ ਸਮਝ ਨਹੀਂ ਆਇਆ। CM ਬਾਦਲ ਨੂੰ Siropa ਦੇਣ ਲਈ ਮੁੜ ਬਲਬੀਰ ਸਿੰਘ ਨੂੰ ਕਿਹਾ ਗਿਆ, ਪਰ ਉਹਨਾਂ ਨੇ ਸਿਰੋਪੇ ਦੀ ਥਾਂ ਬਾਦਲ ਨੂੰ ਸਿਰਫ ਪ੍ਰਸ਼ਾਦ ਹੀ ਦਿੱਤਾ। ਇਸ ਤੋਂ ਬਾਅਦ ਅਰਦਾਸੀਏ ਸਿੰਘ ਨੇ ABP ਸਾਂਝਾ ਨੂੰ ਦਿੱਤੀ ਐਕਸਕਲੂਸਿਵ ਇੰਟਰਵਿਊ 'ਚ ਕਿਹਾ, ਬਾਦਲ ਸਰਕਾਰ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਮੁਲਜ਼ਮਾਂ ਨੂੰ ਫੜਿਆ ਨਹੀਂ ਗਿਆ, ਮੇਰਾ ਮਨ ਬਹੁਤ ਦੁਖੀ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ, ਸਾਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਹੋਈ ਹੈ। ਉਸ ਤੇ ਇਸ ਸਰਕਾਰ ਨੇ ਕਿਸੇ ਵੀ ਆਦਮੀ ਤੇ ਕੋਈ ਐਕਸ਼ਨ ਨਹੀਂ ਲਿਆ। ਕਿਸੇ ਬੰਦੇ ਨੂੰ ਫੜ ਕੇ ਤੇ ਅੱਜ ਤੱਕ ਉਹਨਾਂ ਨੇ ਉਸ ਨੂੰ ਨਸੀਹਤ ਨਹੀਂ ਦਿੱਤੀ। ਮੇਰੇ ਮਨ ਦੇ ਵਿੱਚ ਕੇਵਲ ਤੇ ਕੇਵਲ ਇਹੋ ਰੰਜਿਸ਼ ਹੈ, ਹੋਰ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ। ਉਹ ਕੇਵਲ ਮੇਰੇ ਆਤਮਾ ਦੀ ਆਵਾਜ਼ ਸੀ, ਮਨ ਦੀ ਆਵਾਜ਼ ਸੀ, ਗੁਰੂ ਸਾਹਿਬ ਦਾ ਹੁਕਮ ਸੀ।
ABP ਸਾਂਝਾ ਨਾਲ ਬਲਬੀਰ ਸਿੰਘ ਨੇ ਬਾਦਲ ਨੂੰ Siropa ਨਾ ਦੇਣ ਦੀ ਵਜ੍ਹਾ ਦੱਸੀ ਹੀ ਸੀ ਕਿ ਖਬਰ ਆਈ ਕਿ SGPC ਨੇ ਉਹਨਾਂ ਦਾ ਤਬਾਦਲਾ ਮਾਛੀਵਾੜਾ ਕਰ ਦਿੱਤਾ। ਇਹਨਾਂ ਹੁਕਮਾਂ ਤੋਂ ਬਾਅਦ ਬਲਬੀਰ ਸਿੰਘ ਕੈਮਰੇ ਸਾਹਮਣੇ ਨਹੀਂ ਆਏ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਸਾਡੇ ਪੱਤਰਕਾਰ ਨੇ ਬਲਬੀਰ ਸਿੰਘ ਨਾਲ ਮੁੜ ਰਾਬਤਾ ਕਾਇਮ ਕੀਤਾ। ਤਬਾਦਲੇ ਤੇ ਬਲਬੀਰ ਬੋਲੇ, ਮੈਂ ਹੁਣ ਤੱਕ ਹਰਮੰਦਰ ਸਾਹਿਬ ਦੀ ਸੇਵਾ ਕੀਤੀ ਹੈ, ਤਬਾਦਲਾ ਕਿਸੇ ਕੀਮਤ ਤੇ ਮਨਜ਼ੂਰ ਨਹੀਂ। ਸ਼੍ਰੋਮਣੀ ਕਮੇਟੀ ਦਾ ਫੈਸਲਾ ਸਿਆਸਤ ਨਾਲ ਪ੍ਰੇਰਿਤ ਹੈ।
ਤਬਾਦਲਾ ਮੁੱਖ ਮੰਤਰੀ ਦੇ ਦਬਾਅ ਨਾਲ ਕੀਤਾ ਗਿਆ ਹੈ। ਸ਼੍ਰੋਮਣੀ ਕਮੇਟੀ ਤੋਂ ਮੈਨੂੰ ਕੋਈ ਵੀ ਇਸ ਤਰ੍ਹਾਂ ਦੀ ਆਸ ਨਹੀਂ ਸੀ ਕਿ ਮੇਰੇ ਤੇ ਕਿਸੇ ਵੀ ਪ੍ਰਕਾਰ ਦਾ ਐਕਸ਼ਨ ਲਿਆ ਜਾਊਗਾ, ਕਿਉਂਕਿ ਹਰ ਇੱਕ ਨਾਲ ਪ੍ਰੇਮ ਭਾਵ ਬਣਿਆ ਤੇ ਕੋਈ ਵੀ ਮੇਰੇ ਵਿਰੁੱਧ ਨਹੀਂ ਹੈ ਤੇ ਕੋਈ ਵੀ ਕਿਸੇ ਪ੍ਰਕਾਰ ਦਾ ਵੀ ਮੇਰੇ ਕਿਸੇ ਨਾਲ ਰੰਜਿਸ਼ ਨਹੀਂ ਹੈ।
ਤੇ ਜਿਸ ਤਰ੍ਹਾਂ ਤੁਹਾਡਾ ਤਬਾਦਲਾ ਕੀਤਾ ਗਿਆ, ਮਾਛੀਵਾੜਾ ਸਾਹਿਬ ਤੁਹਾਨੂੰ ਜਾਣ ਲਈ ਕਿਹਾ ਗਿਆ, ਕੀ ਤੁਸੀਂ ਸਵੇਰੇ ਜਾਓਗੇ? ਕਿਉਂਕਿ ਜਿਹੜੇ ਆਰਡਰ ਜਾਰੀ ਹੋਏ ਨੇ, ਉਹਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਸਵੇਰੇ ਉੱਥੇ ਜਾ ਕੇ ਆਪਣੀ ਡਿਊਟੀ ਨਿਭਾਓ।
ਸਾਰੀ ਉਮਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਬਖਸ਼ਿਸ਼ ਕੀਤੀ ਹੈ। ਜਿੰਨਾ ਸਮਾਂ ਗੁਰੂ ਪਾਤਸ਼ਾਹ ਨੇ ਸੇਵਾ ਲੈਣੀ ਸੀ, ਓਨਾ ਚਿਰ ਹੋ ਗਈ ਹੈ ਤੇ ਹੁਣ ਮੈਂ ਤਾਂ ਇਹ ਸਮਝਦਾ ਹਾਂ ਕਿ ਸੇਵਾ ਦੀ ਸਮਾਪਤੀ ਹੈ। ਗੁਰੂ ਪਾਤਸ਼ਾਹ ਨੇ ਸੇਵਾ ਪ੍ਰਵਾਨ ਕਰ ਲਈ ਹੈ, ਹੁਣ ਕਿਤੇ ਵੀ ਜਾਣ ਵਾਸਤੇ ਤਿਆਰ ਨਹੀਂ ਹਾਂ ਆਪਾਂ।
ਬਲਬੀਰ ਸਿੰਘ ਵੱਲੋਂ SGPC ਦਾ ਹੁਕਮ ਨਾ ਮੰਨਣ ਦੀ ਗੱਲ ਸੁਣ ਕੇ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਦੀ ਤਲਖੀ ਵਧੀ। ਉਹਨਾਂ ਕਿਹਾ, ਫਕਰੇ ਕੌਮ ਤੇ ਪੰਥ ਰਤਨ ਬਾਦਲ ਸਾਹਿਬ ਨੂੰ Siropa ਨਾ ਦੇਣ ਦੀ ਹਿਮਾਕਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਬਲਬੀਰ ਸਿੰਘ ਮਾਛੀਵਾੜਾ 'ਚ 10 ਦਿਨਾਂ ਅੰਦਰ ਆਪਣੀਆਂ ਸੇਵਾਵਾਂ ਨਹੀਂ ਸੰਭਾਲਦੇ ਤਾਂ ਬਰਖਾਸਤ ਕਰ ਦਿੱਤਾ ਜਾਵੇਗਾ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਹੀਂ ਉਹ? ਜੇ ਮੁਲਾਜ਼ਮ ਹੈ ਤੇ ਉਹਦੇ ਖਿਲਾਫ ਜੇ ਕੋਈ ਗਲਤ ਕੰਮ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਬਾਹਰੋਂ ਆ ਕੇ ਕਰੂਗਾ ਕੋਈ, ਜਾਂ ਉਹਨੂੰ ਕਹਿ ਦਿਆਂਗੇ ਵੀ ਤੂੰ ਫੇਰ ਕਰ ਲੈ, ਉਹਨੂੰ ਕਹੋ ਵੀ ਕਰੀ ਚੱਲ, ਕਰੀ ਚੱਲ, ਜੋ ਮਰਜ਼ੀ ਕਰ ਤੂੰ।
ਪਰ ਸਭ ਤੋਂ ਵੱਡੀ ਪਾਵਰ ਅਕਾਲ ਪੁਰਖ ਨੂੰ ਮੰਨਿਆ ਜਾਂਦਾ। ਉਹਨੇ ਕਿਹਾ ਕਿ ਅਕਾਲ ਪੁਰਖ ਦਾ ਹੁਕਮ ਆ ਮੈਨੂੰ ਕਿ ਬਾਦਲ ਸਾਹਿਬ ਨੂੰ Siropa ਦੇਣਾ। ਇਹ ਉਹਨੇ ਸਟੇਟਮੈਂਟ ਦਿੱਤੀ ਹੈ ਬਲਬੀਰ ਨੇ।
ਦਿੱਤੀ ਹੈ ਨਾ, ਤੇ ਫਿਰ ਹੁਣ ਅਕਾਲ ਪੁਰਖ ਦਾ ਹੁਕਮ ਹੈ, ਮੈਨੂੰ ਅਕਾਲ ਪੁਰਖ ਦਾ ਹੁਕਮ ਹੈ ਕਿ ਮੇਰੇ ਕੋਲੇ ਪਾਵਰ ਹੈ, ਮੈਂ ਉਹਦਾ ਇਸਤੇਮਾਲ ਕਰਾਂ।
ਜਿਹੜਾ ਬੰਦਾ ਨੌਕਰੀ ਦੇ ਸਕਦਾ ਨਾ, ਉਹ ਹਟਾ ਵੀ ਸਕਦਾ, ਇਹ ਵੀ ਦਿਨ ਪਾਵਰ ਚ।
ਪਰ ਸ਼੍ਰੋਮਣੀ ਕਮੇਟੀ ਤੇ ਸਰਕਾਰ,
ਬਾਕੀ ਉਹਦੇ 'ਚ ਹਿੰਮਤ ਹੈ, ਚੱਲ ਕਰੇ ਜਾ ਕੇ। ਅਜੇ ਤਾਂ ਕੁਝ ਵੀ ਨਹੀਂ ਹੋਇਆ, ਤਾਂ ਟ੍ਰਾਂਸਫਰ ਹੋਈ ਹੈ। ਟ੍ਰਾਂਸਫਰ ਤੁਹਾਨੂੰ ਕਿਹਨੇ ਕਹਿ ਦਿੱਤਾ ਵੀ ਜਿਹੜਾ ਹੈੱਡ ਆਫ the institute ਹੈ ਉਹ ਟ੍ਰਾਂਸਫਰ ਹੀ ਨਹੀਂ ਕਰ ਸਕਦਾ ਆਪਣੇ ਮੁਲਾਜ਼ਮ ਨੂੰ?
ਪਰ ਉਹ ਕਹਿ ਰਿਹਾ ਕਿ ਮੈਂ ਤਾਂ ਜੁਆਇਨ ਹੀ ਨਹੀਂ ਕਰਨਾ ਹੁਣ।
ਕਿਤੇ ਨਾ ਕਰੇ ਤੇ ਫਿਰ ਡਿਸਮਿਸਲ ਹੈਗੀ ਹੈ। ਫਿਰ 10 ਦਿਨ ਦੇ ਬਾਅਦ ਨਹੀਂ ਕਰੇਗਾ ਜੁਆਇਨ, 10 ਦਿਨਾਂ ਦੇ ਵਿੱਚ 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 ਜਾਏਗਾ ਤੇ ਸਾਨੂੰ ਕੀ ਫਰਕ ਪੈਂਦਾ?
ਤੁਸੀਂ ਡਿਸਮਿਸ ਕਰੋਗੇ ਹੁਣ ਉਹਨੂੰ ਜੇ ਨਹੀਂ ਜੁਆਇਨ ਕਰਦਾ?
ਜਿਹੜੀ ਜੋ ਕਾਰਵਾਈ ਅਗਲੀ ਬਣਦੀ ਕਰਾਂਗੇ। ਜੋ ਤੁਹਾਨੂੰ ਕਹਿੰਦਾ ਵੀ ਮੈਂ ਜੁਆਇਨ ਹੀ ਨਹੀਂ ਕਰਨਾ, let him do that.
ਅਰਦਾਸੀਏ ਬਲਬੀਰ ਸਿੰਘ ਨੇ ਕੁਝ ਮਹੀਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੌਰਾਨ ਹਰਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਵੀ Siropa ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਕੱਲ ਉਹੀ ਘਟਨਾਕ੍ਰਮ CM ਬਾਦਲ ਨਾਲ ਵੀ ਵਾਪਰਿਆ। ਇੱਕ ਪਾਸੇ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਮਨਾਈ ਜਾ ਰਹੀ ਹੈ, ਦੂਜੇ ਪਾਸੇ ਇਸ ਵਿਵਾਦ ਕਾਰਨ ਸਰਕਾਰ ਘਿਰ ਗਈ। ਹਾਲਾਤ ਇਹ ਬਣ ਗਏ ਨੇ ਕਿ ਸਰਕਾਰ ਤੋਂ ਨਾ ਚੁੱਪ ਰਿਹਾ ਜਾ ਰਿਹਾ ਹੈ, ਨਾ ਹੀ ਕੁਝ ਬੋਲਿਆ ਜਾ ਰਿਹਾ।